ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਵਿਰਾਜਦੇ ਸਨ, ਜਿੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਹੋਇਆ ਹੈ। ਉਸ ਸਮੇਂ ਦਿੱਲੀ ਦੇ ਵਿੱਚ ਇੱਕ ਬਹੁਤ ਹੀ ਭਿਆਨਕ ਰੋਗ ਫੈਲ ਗਿਆ ਸੀ, ਜਿਸ ਨੂੰ ਆਪਾਂ ਮਾਤਾ ਦਾ ਰੋਗ ਕਹਿ ਦਿੰਦੇ ਹਾਂ। ਆਪਾਂ ਕਹਿੰਦੇ ਹਾਂ ਕਿ ਫਲਾਣੇ ਦੇ ਮਾਤਾ ਨਿਕਲ ਆਈ, ਜਾਂ ਇੰਗਲਿਸ਼ ਦੇ ਵਿੱਚ ਉਸ ਨੂੰ ਚਿਕਨ ਪੌਕਸ ਵੀ ਕਹਿ ਦਿੰਦੇ ਹਾਂ। ਜਦੋਂ ਦਿੱਲੀ ਦੇ ਵਿੱਚ ਇਹ ਰੋਗ ਬਹੁਤ ਹੀ ਭਿਆਨਕ ਤਰੀਕੇ ਨਾਲ ਫੈਲ ਗਿਆ ਤਾਂ ਦਿੱਲੀ ਦੀ ਸੰਗਤ ਨੇ ਅੱਠਵੇਂ ਪਾਤਸ਼ਾਹ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ, ਜੀ ਸਾਰੀ ਦਿੱਲੀ ਦੇ ਵਿੱਚ ਮਾਤਾ ਦਾ ਰੋਗ ਫੈਲ ਗਿਆ ਹੈ, ਆਪ ਜੀ ਕਿਰਪਾ ਕਰੋ। ਫਿਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਦਿੱਲੀ ਦੇ ਵਿੱਚੋਂ ਇਸ ਰੋਗ ਨੂੰ ਖਤਮ ਕਰਨ ਦੇ ਲਈ ਉਹ ਮਾਤਾ ਦਾ ਰੋਗ ਆਪਣੇ ਸਰੀਰ ਦੇ ਉੱਪਰ ਲੈ ਲਿਆ, ਜਿਸ ਕਾਰਨ ਅੱਠਵੇਂ ਪਾਤਸ਼ਾਹ ਜੀ ਨੂੰ ਸਰੀਰਕ ਤਕਲੀਫ ਹੋ ਗਈ। ਇਹ ਦੇਖ ਕੇ ਸੰਗਤ ਨੇ ਬੇਨਤੀ ਕੀਤੀ, ਜੀ ਆਪ ਜੀ ਦੀ ਸਰੀਰਕ ਤਕਲੀਫ ਨੂੰ ਦੂਰ ਕਰਨ ਦੇ ਲਈ ਸਾਨੂੰ ਕੋਈ ਸੇਵਾ ਦੱਸੋ, ਅਸੀਂ ਕੀ ਉਪਾਅ ਕਰੀਏ, ਅਸੀਂ ਕੀ ਕਰ ਸਕਦੇ ਹਾਂ। ਵੈਸੇ ਤਾਂ ਗੁਰੂ ਸਾਹਿਬ ਸਮਰੱਥ ਸਨ, ਉਹਨਾਂ ਨੂੰ ਤਾਂ ਕੀ ਸਰੀਰਕ ਤਕਲੀਫ ਹੋਣੀ ਸੀ। ਇਹ ਗੁਰੂ ਸਾਹਿਬ ਜੀ ਦਾ ਕੌਤਕ ਹੀ ਹੁੰਦਾ ਸੀ ਕਿ ਸਾਰੀ ਸੰਗਤ ਨੂੰ ਗੁਰਬਾਣੀ ਦੇ ਨਾਲ, ਨਾਮ ਦੇ ਨਾਲ ਜੋੜਨ ਦਾ। ਫੇਰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਫਰਮਾਇਆ ਕਿ ਸਾਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾਉਣ ਦੇ ਲਈ ਕਿਸੇ ਗੁਰਮੁਖ ਪਿਆਰੇ ਨੂੰ ਲੈ ਕੇ ਆਓ। ਸੁਖਮਨੀ ਸਾਹਿਬ ਜੀ ਦੀ ਪੋਥੀ ਨੂੰ ਤਖਤ ਪੋਸ਼ ਦੇ ਉੱਤੇ ਵਿਛਾਈ ਕਰਕੇ ਵਿਰਾਜਮਾਨ ਕਰੋ ਤੇ ਨਾਲੇ ਨਾਰੀਅਲ ਤੇ ਕੁੰਭ ਵੀ ਰੱਖੋ, ਧੂਫ ਲਗਾਓ, ਜੋਤ ਵੀ ਲਗਾਓ ਤੇ ਸਾਡਾ ਆਸਣ ਨੀਵਾਂ ਕਰ ਦਿਓ। ਸੰਗਤ ਨੇ ਸੱਤ ਬਚਨ ਕਿਹਾ ਤੇ ਉਸੇ ਤਰ੍ਹਾਂ ਕੀਤਾ। ਸੁਖਮਨੀ ਸਾਹਿਬ ਜੀ ਦੀ ਪੋਥੀ ਲਿਆ ਕੇ ਤਖਤ ਪੋਸ਼ ਦੇ ਉੱਤੇ ਵਿਰਾਜਮਾਨ ਕੀਤੀ ਗਈ ਤੇ ਕੁੰਭ ਨਾਰੀਅਲ ਰੱਖਿਆ ਗਿਆ, ਜੋਤ ਤੇ ਧੂਫ ਵੀ ਲਗਾਈ ਗਈ। ਉਸ ਤੋਂ ਬਾਅਦ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਸੁਖਮਨੀ ਸਾਹਿਬ ਜੀ ਦੀ ਪੋਥੀ ਤੋਂ ਨੀਵੀਂ ਜਗ੍ਹਾ ਦੇ ਉੱਤੇ ਬੈਠ ਗਏ।
ਤੇ ਇੱਕ ਗੁਰਮੁਖ ਪਿਆਰੇ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਤੇ ਗੁਰੂ ਸਾਹਿਬ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਨ ਲੱਗ ਪਏ। ਗੁਰੂ ਸਾਹਿਬਾਂ ਨੇ ਫਰਮਾਇਆ ਕਿ ਪਾਠ ਸਹਿਜ ਨਾਲ ਕਰਨਾ ਹੈ। ਉਹ ਗੁਰਮੁਖ ਪਿਆਰਾ ਬਹੁਤ ਹੀ ਸਹਿਜ ਦੇ ਨਾਲ ਗੁਰੂ ਸਾਹਿਬ ਜੀ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾਉਣ ਲੱਗ ਪਿਆ। ਪਾਠ ਸੁਣਾਉਂਦੇ ਸੁਣਾਉਂਦੇ ਜਦੋਂ ਪਾਠ ਇਸ ਜਗ੍ਹਾ ਤੇ ਪਹੁੰਚਿਆ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਤਾਂ ਉਸ ਸਮੇਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਸੱਜੇ ਹੱਥ ਦੀ ਉਂਗਲ ਖੜੀ ਕਰ ਦਿੱਤੀ ਤੇ ਕਿਹਾ ਕਿ ਸੁਖਮਨੀ ਸਾਹਿਬ ਜੀ ਦੀ ਪੋਥੀ ਨੂੰ ਸੁਖ ਆਸਣ ਕਰ ਦਿਓ, ਕੁੰਭ, ਨਾਰੀਅਲ, ਧੂਫ ਜੋਤ ਵੀ ਲੈ ਜਾਓ। ਸੰਗਤ ਨੇ ਇਸ ਦਾ ਕਾਰਨ ਪੁੱਛਿਆ ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਫਰਮਾਇਆ ਕਿ ਜਦੋਂ ਅਸੀਂ ਇਹ ਪੰਕਤੀ ਸੁਣੀ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਤਾਂ ਸਾਡੇ ਰੋਮ ਰੋਮ ਦੇ ਵਿੱਚੋਂ ਸਿਮਰਨ ਦੀ ਆਵਾਜ਼ ਆਉਣ ਲੱਗ ਪਈ। ਸਾਡੇ ਰੋਮ ਰੋਮ ਦੇ ਵਿੱਚ ਸਿਮਰਨ ਚੱਲ ਪਿਆ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਫਰਮਾਇਆ ਕਿ ਅੱਗੇ ਜਾਣ ਦੀ ਲੋੜ ਹੀ ਨਹੀਂ ਹੈ, ਭਾਵ ਅੱਗੇ ਪਾਠ ਕਰਨ ਦੀ ਲੋੜ ਹੀ ਨਹੀਂ ਹੈ। ਸਾਨੂੰ ਇਹ ਪੰਕਤੀ ਸੁਣ ਕੇ ਸਾਡੇ ਅੰਦਰ ਸਿਮਰਨ ਦਾ ਪ੍ਰਕਾਸ਼ ਹੋ ਗਿਆ ਤੇ ਸਾਡੀ ਸਾਰੀ ਤਕਲੀਫ ਦੂਰ ਹੋ ਗਈ। ਗੁਰੂ ਸਾਹਿਬਾਂ ਨੇ ਫਰਮਾਇਆ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਕਿ ਪ੍ਰਭੂ ਦਾ ਸਿਮਰਨ ਹੀ ਕਰਨਾ ਸਭ ਤੋਂ ਵੱਡੀ ਗੱਲ ਹੈ। ਇਸ ਦੇ ਨਾਲ ਹੀ ਸਾਰੇ ਸੁੱਖ ਮਿਲਦੇ ਹਨ ਤੇ ਸਾਰੇ ਰੋਗ ਦੂਰ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।